ਹੈਲੋ ਜੀ, ਸਤਿ ਸ੍ਰੀ ਅਕਾਲ। ਅੱਜ ਆਪਾਂ ਬਲੌਗ ਸਟਾਰਟ ਕਰਦੇ ਹਾਂ ਆਪਦਾ। ਅਤੇ ਇਹ ਬਲੌਗ ਜੀ ਅੱਜ ਆਪਾਂ ਬਣਾਇਆ ਹੈਗਾ ਵਾਲਾਂ 'ਤੇ। ਇਹ ਛੋਟਿਆਂ ਤੋਂ ਲੈ ਕੇ ਵੱਡੀ ਉਮਰ ਤੱਕ ਦੀ ਸਮੱਸਿਆ ਹੈਗੀ। ਇਹ ਸਮੱਸਿਆ ਹੈਗੀ ਹੈ ਜੀ ਚਿੱਟੇ ਵਾਲਾਂ ਦੀ। ਇਹ ਚਿੱਟੇ ਵਾਲਾਂ ਦੀ ਸਮੱਸਿਆ ਬਹੁਤ ਵੱਧਦੀ ਜਾਂਦੀ ਹੈ ਜੀ। ਇਹ ਹੁੰਦੀ ਤਾਂ ਹੈਗੀ ਜੀ ਆਪਣੇ ਕਿਸੇ ਸਰੀਰ 'ਚ ਕੋਈ ਘਾਟ ਪੈ ਜਾਂਦੀ ਆ, ਉਹਦੇ ਕਰਕੇ ਚਿੱਟੇ ਵਾਲ ਆਉਣ ਲੱਗ ਜਾਂਦੇ ਹੈਗੇ। ਅਤੇ ਇਹ ਵਾਲਾਂ ਦੀ ਸਮੱਸਿਆ ਬਹੁਤ ਜ਼ਿਆਦਾ ਆਈ ਜਾਂਦੀ ਹੈ ਜੀ। ਅਤੇ ਅਸੀਂ ਦਵਾਈ ਤਿਆਰ ਕੀਤੀ ਸੀ, ਸਾਡੇ ਵਾਲ ਚਿੱਟੇ ਆ ਗਏ ਸੀ, ਅਸੀਂ ਵਰਤੀ ਹੈਗੀ ਜੀ। ਘਰੇਲੂ ਹੀ ਨੁਸਖਾ ਜੀ ਇਹ, ਅਤੇ ਦੇਸੀ ਦਵਾਈ ਹੈ ਜੀ, ਤੇਲ ਹੈ ਜੀ ਦੇਸੀ, ਅਸੀਂ ਆਪ ਨੇ ਖੁਦ ਵਰਤਿਆ ਹੋਇਆ ਇਹ। ਅਤੇ ਇਹ ਚੀਜ਼ਾਂ ਜੀ ਪੰਸਾਰੀਆਂ ਦੀ ਦੁਕਾਨ ਤੋਂ ਮਿਲ ਜਾਂਦੀਆਂ ਜੀ। ਇਹ ਚੀਜ਼ਾਂ ਪੰਸਾਰੀਆਂ ਦੀ ਦੁਕਾਨ ਤੋਂ ਮਿਲ ਜਾਂਦੀਆਂ, ਕਿੱਥੋਂ ਮਰਜ਼ੀ ਲੈ ਲਓ, ਮਿਲ ਜਾਂਦੀਆਂ ਨੇ। ਇਹ ਹੁਣ ਇਹ ਸਮੱਸਿਆ ਜੀ ਚਿੱਟੇ ਵਾਲਾਂ ਦੀ ਸਮੱਸਿਆ ਹੁਣ ਛੋਟੇ ਬੱਚਿਆਂ 'ਚ ਵੀ ਪਾਈ ਜਾਂਦੀ ਹੈ ਜੀ। ਛੋਟੇ ਬੱਚਿਆਂ ਦੇ ਵੀ ਚਿੱਟੇ ਵਾਲ ਆਉਣ ਲੱਗ ਗਏ ਜੀ ਹੁਣ, ਛੋਟੀ ਜਿਹੀ ਉਮਰ 'ਚ। ਵੱਡਿਆਂ ਦੇ ਤਾਂ ਚੱਲ ਆਉਣੇ ਹੀ ਆਉਣੇ ਨੇਗੇ, ਅਤੇ ਹੁਣ ਛੋਟਿਆਂ ਦੇ ਵੀ ਆਉਣ ਲੱਗ ਗਏ ਜੀ। ਇਹ ਇਹ ਸਮੱਸਿਆ ਵੱਧਦੀ ਜਾਂਦੀ ਹੈ। ਅਤੇ ਇਹ 'ਤੇ ਆਪਾਂ ਤੇਲ ਬਣਾਇਆ ਜੀ ਘਰੇ ਆਪਦਾ ਹੀ, ਅਤੇ ਅਸੀਂ ਇਹ ਵਰਤਿਆ ਤਿੰਨ ਇਹ ਤਿੰਨ ਚਾਰ ਮਹੀਨਿਆਂ ਦਾ ਪ੍ਰੋਸੀਜਰ ਹੈ, ਅਤੇ ਅਸੀਂ ਵਰਤਿਆ ਹੈਗਾ ਘਰੇ, ਅਤੇ ਮੈਂ ਵੀ ਵਰਤਿਆ ਹੋਇਆ ਹੈਗਾ, ਅਤੇ ਮੇਰੇ ਵੀ ਵਾਲ ਚਿੱਟੇ ਸੀਗੇ ਅਤੇ
ਵੀਹ ਵੀਡੀਓ ਪਾਵਾਂਗੇ ਮੈਂ ਬਾਰਾਂ ਬਾਰਾਂ
ਅਤੇ ਕਾਲੇ ਹੋ ਗਏ। ਅਤੇ ਤੁਹਾਨੂੰ ਦੱਸਾਂਗੇ ਆਪਾਂ ਵੀਡੀਓ ਰਾਹੀਂ ਕਿਵੇਂ ਬਣਾਉਣਾ ਇਹ ਤੇਲ, ਸਾਰਾ ਕੁਛ ਦੱਸਾਂਗੇ।
ਕੀ ਕਹਿੰਦੇ ਹੁੰਦੇ ਨੇ ਵੀਡੀਓ ਕੀ ਗੱਲ ਕਰਦੀ ਸੀ ਮੈਂ ਉਹ ਨਾ ਵਿੱਚ ਬਹੁਤ ਮੈਸੇਜ ਮੈਨੂੰ ਚੰਗੇ ਆਏ ਨੇ
ਅਤੇ ਆਪਾਂ ਹੁਣ ਤੇਲ ਬਣਾਉਣੇ ਹੈਗੇ ਅਤੇ ਤੁਹਾਨੂੰ ਦੱਸਦੇ ਹਾਂ ਕਿਵੇਂ ਬਣਾਉਣਾ, ਕਿਹੜੀਆਂ ਕਿਹੜੀਆਂ ਚੀਜ਼ਾਂ ਪੈਣਗੀਆਂ ਇਹ 'ਚ, ਸਾਰਾ ਕੁਛ ਤੁਹਾਨੂੰ ਦੱਸਾਂਗੇ, ਸਾਰਾ ਕੁਛ ਸਮਝਾਵਾਂਗੇ ਤੁਹਾਨੂੰ ਵੀ ਕਿਵੇਂ ਲਾਉਣਾ, ਕਿੰਨੇ ਕਿੰਨਾ ਟਾਈਮ ਲਾ ਕੇ ਰੱਖਣਾ ਹੈ, ਸਾਰਾ ਕੁਛ ਸਮਝਾਵਾਂਗੇ ਤੁਹਾਨੂੰ ਵੀਡੀਓ ਰਾਹੀਂ।
ਮਾਜੂ ਵਾਲੀ ਮਾਜੂ ਵਾਲੀ ਵੀਡੀਓ ਤੇ ਇੱਕ ਦੋ ਕਮੈਂਟ ਤਾਂ ਪੈਣ ਆਏ ਨੇ ਤੇ ਵਿੱਚ ਲੋਕਾਂ ਦੇ ਜਵਾਬ ਬਹੁਤ ਸੋਹਣੇ ਆਏ ਨੇ।
ਆਪਣੀ ਵੀਡੀਓ ਦੇਖੋ ਜੀ ਅੱਗੇ। ਅਤੇ ਆਪਾਂ ਚਲੋ ਜੀ ਤੇਲ ਬਣਾਉਣੇ ਆ।
ਨਹੀਂ।
ਆਪਾਂ ਤੇਲ ਪਾਉਣਾ ਆ ਹੁਣ। ਇਹ ਤੇਲ ਜੀ ਪਾਉਣਾ ਗਾ, ਚਾਲੀ ਗ੍ਰਾਮ ਤੇਲ ਹੈਗਾ, ਚਾਲੀ ਗ੍ਰਾਮ ਹੀ ਤੇਲ ਲੈਣਾ ਜੀ, ਖੋਪੇ ਦਾ ਤੇਲ ਪਾਉਣਾ ਜੀ, ਅਤੇ ਚਾਲੀ ਗ੍ਰਾਮ ਪਊਗਾ ਜੀ ਇਹ। ਇਹ ਤੁਹਾਨੂੰ ਅਸੀਂ ਥੋੜ੍ਹਾ ਬਣਾ ਕੇ ਦੱਸਦੇ ਹਾਂ ਜੀ ਵੀਡੀਓ ਰਾਹੀਂ। ਤੇਲ ਤਾਂ ਅਸੀਂ ਵੱਧ ਬਣਾਇਆ ਹੋਇਆ ਹੈਗਾ, ਅਸੀਂ ਆਖਿਆ ਚਲੋ ਤੁਹਾਨੂੰ ਵੀ ਦੱਸ ਦਈਏ ਅਸੀਂ ਵੀ ਕਿਸੇ ਦਾ ਭਲਾ ਹੋ ਜਾਏ। ਜਦੋਂ ਤੇਲ ਗਰਮ ਹੋ ਗਿਆ ਜੀ, ਉਦੋਂ ਆਪਾਂ ਔਲੇ ਪਾ ਦਾਂਗੇ ਜੀ, ਸੁੱਕੇ ਔਲੇ ਜੀ।
ਆਉਣੀ ਆ ਮੰਮੀ, ਆਉਣੀ ਆ।
ਸੁੱਕੇ ਔਲੇ ਲੈ ਲਏ ਜੀ, ਊਂ ਤਾਂ ਦੁਕਾਨ ਤੋਂ ਮਿਲ ਜਾਂਦੇ ਜੀ, ਇਹ ਪੀਸੇ ਪਸਾਏ ਵੀ ਮਿਲ ਜਾਂਦੇ ਆ, ਨਹੀਂ ਸਾਬਤੇ ਮਿਲਦੇ ਆ ਜੀ ਤਾਂ ਫਿਰ ਪੀਸ ਕੇ ਪਾ ਲਓ ਜੀ ਇਹਨੂੰ ਮਿਕਸੀ ਰਾਹੀਂ। ਅਸੀਂ ਤਾਂ ਜੀ ਪੀਸੇ ਪਸਾਈ ਮਿਲ ਜਾਂਦੇ ਆ ਸਾਡੇ ਇੱਥੇ ਦੁਕਾਨ 'ਤੇ। ਜਦੋਂ ਤੇਲ ਪੂਰਾ ਜੀ ਗਰਮ ਹੋ ਗਿਆ, ਉਦੋਂ ਪਾ ਲਓ ਜੀ ਇਹਦੇ ਵਿੱਚ। ਅਤੇ ਆਹ ਦੇਖੋ ਜੀ,
ਤੀਹ ਗ੍ਰਾਮ।
ਇਹ ਹੈਗੇ ਜੀ ਤੀਹ ਗ੍ਰਾਮ, ਚਾਲੀ ਗ੍ਰਾਮ 'ਚ ਆਪਾਂ ਤੀਹ ਗ੍ਰਾਮ ਔਲੇ ਪਾਉਣੇ ਜੀ। ਅਤੇ ਇਹ ਜਦੋਂ ਬਣ ਗਏ ਜੀ, ਫਿਰ ਵਧੀਆ ਲੱਗਦਾ ਜੀ ਇਹ ਪੂਰਾ। ਇਹਨੂੰ ਕਾੜ ਲੈਣਾ ਜੀ। ਚਾਲੀ ਗ੍ਰਾਮ ਖੋਪੇ ਦੇ ਤੇਲ 'ਚ ਤੀਹ ਗ੍ਰਾਮ ਔਲੇ ਪਾ ਲਓ ਜੀ। ਪੂਰਾ ਕਾੜ ਲੈਣਾ ਜੀ ਇਹਨੂੰ ਪੰਜ ਦਸ ਮਿੰਟ, ਦਸ ਮਿੰਟ ਘੱਟੋ ਘੱਟ ਵੀ ਕਾੜ ਲਓ ਇਹਨੂੰ ਪੂਰਾ। ਅਤੇ ਫਿਰ ਤੁਹਾਨੂੰ ਅੱਗੇ ਦੱਸਦੇ ਹਾਂ ਜੀ ਕਿਵੇਂ ਲਾਉਣਾ ਜੀ ਇਹ, ਕਿੰਨੇ ਟਾਈਮ ਲਾਉਣਾ ਜੀ ਇਹ, ਤੁਹਾਨੂੰ ਸਾਰਾ ਕੁਛ ਦੱਸਾਂਗੇ। ਲਓ ਜੀ, ਤੇਲ ਆਪਣਾ ਬਣ ਗਿਆ, ਆਪਾਂ ਬਾਹਰ ਚੱਕ ਲਿਆਂਦਾ ਕਿਉਂਕਿ ਅੰਦਰ ਇਹਦਾ ਧੂੰਆਂ ਬਹੁਤ ਹੋ ਗਿਆ ਸੀਗਾ ਜੀ, ਇਸ ਕਰਕੇ ਆਪਾਂ ਬਾਹਰ ਲਿਆਂਦਾ। ਅਤੇ ਤੇਲ ਆਪਣਾ ਬਣ ਕੇ ਰੈਡੀ ਹੈ ਜੀ। ਅਤੇ ਤੁਹਾਨੂੰ ਫਿਰ ਦੱਸਾਂਗੇ ਆਪਾਂ ਵੀ ਕਿਵੇਂ ਲਾਉਣਾ, ਕਿਵੇਂ ਕਿੰਨੇ ਟਾਈਮ ਦਾ ਪ੍ਰੋਸੀਜਰ ਹੈ ਜੀ ਇਹ, ਕਿੰਨਾ ਟਾਈਮ ਲਾਉਣਾ। ਲਓ ਜੀ, ਆਪਾਂ ਤੇਲ ਇਹਦੇ ਵਿੱਚ ਕੌਲੀ 'ਚ ਕੱਢਦੇ ਹਾਂ ਪਹਿਲਾਂ। ਕੌਲੀ 'ਚ ਕੱਢ ਕੇ ਆਪਾਂ ਰੱਖ ਲਾਂਗੇ, ਫਿਰ ਆਪਾਂ ਸੀਸੀ 'ਚ ਪਾ ਦਾਂਗੇ। ਪਾਉਣ ਲੱਗੇ ਤੇਲ ਨੂੰ ਪਹਿਲਾਂ ਆਪਾਂ।
ਤੁਸੀਂ ਦੇਖੋ ਵਾਲ ਕਾਲੇ ਕਾਲੇ ਹੋ।
ਦੇਖੋ ਜੀ, ਕਾਲੇ ਕਾਲੇ ਹੋ ਗਏ ਨੇ ਜੀ। ਅਤੇ ਇਹਨੂੰ ਆਪਾਂ ਹੁਣ ਕੌਲੀ 'ਚ ਕੱਢ ਕੇ ਤੇ ਤੇਲ ਨੂੰ ਨਿਤਾਰ ਲਾਂਗੇ। ਨਿਤਾਰ ਕੇ ਫਿਰ ਆਪਾਂ ਡੱਬੀ 'ਚ ਪਾ ਲਾਂਗੇ ਇਸ 'ਚ।
ਨਹਾਉਣ ਤੋਂ ਪਹਿਲਾਂ
ਅਤੇ ਇਹ ਨਹਾਉਣ ਤੋਂ ਪਹਿਲਾਂ ਘੰਟਾ ਪਹਿਲਾਂ ਲਾਉਣਾ ਜੀ।
ਘੰਟਾ
ਇਹ ਤਿੰਨ ਤੋਂ ਛੇ ਮਹੀਨੇ ਤੱਕ ਦਾ ਪ੍ਰੋਸੀਜਰ ਹੈ ਜੀ।
ਜਾਂ ਤੁਸੀਂ
ਅਤੇ ਇਹਨੂੰ ਘੰਟਾ ਲਾ ਕੇ ਰੱਖਣਾ ਜੀ ਨਹਾਉਣ ਤੋਂ ਪਹਿਲਾਂ। ਪੂਰਾ ਝੱਸ ਲੈਣਾ ਤੇਲ ਨੂੰ ਵੀ ਜੜ੍ਹਾਂ 'ਚ ਜਾਵੇ ਆਪਣੇ ਵਾਲਾਂ ਦੇ ਇਹ। ਅਤੇ ਫਿਰ ਇਹਦੇ ਨਾਲ ਹੌਲੀ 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 ਕਾਲੇ ਪੈਣ ਲੱਗ ਜਾਂਦੇ ਵਾਲ ਆਪਣੇ ਜੜ੍ਹਾਂ 'ਚੋਂ।
ਅਤੇ ਜੀ ਇਹਦੇ ਨਾਲ ਸਾਰਾ ਸਿਰ ਕਾਲਾ ਹੋ ਜਾਂਦਾ ਜੀ ਆਪਣਾ। ਇਹਨੂੰ ਕੋਈ ਵੀ ਲਾ ਸਕਦਾ ਜੀ, ਛੋਟੇ ਤੋਂ ਲੈ ਕੇ ਵੱਡੇ ਤੱਕ ਕੋਈ ਵੀ ਵਰਤ ਸਕਦਾ ਇਹਨੂੰ ਤੇਲ ਨੂੰ। ਕੋਈ ਮਾੜੀ ਚੀਜ਼ ਨਹੀਂ, ਔਲੇ ਹੈ ਜੀ ਅਤੇ ਖੋਪੇ ਦਾ ਤੇਲ ਹੈ ਜੀ ਇੱਕ ਬਸ। ਇਹਨਾਂ ਨੂੰ ਉਬਾਲ ਕੇ ਬਣ ਜਾਂਦਾ ਜੀ ਇਹ। ਇਹਦਾ ਕੋਈ ਸਾਈਡ ਇਫੈਕਟ ਨਹੀਂ ਜੀ ਅਤੇ ਫਾਇਦਾ ਹੀ ਹੈ ਜੀ ਇਹਦਾ। ਲਾਉਣ ਤੋਂ ਘੰਟਾ ਪਹਿਲਾਂ ਜੀ ਲਾਉਣਾ ਜੀ ਇਹ, ਫੇਰ ਨਹਾਉਣਾ ਜੀ। ਕਈ ਜੀ ਨਹਾਉਣ ਤੋਂ ਬਾਅਦ ਲਾ ਲੈਂਦੇ ਆ, ਉਹਦੇ ਨਾਲ ਨਹੀਂ ਜੀ ਫਰਕ ਪੈਂਦਾ, ਇਹ ਨਹਾਉਣ ਤੋਂ ਪਹਿਲਾਂ ਹੀ ਲਾਉਣਾ ਪੈਂਦਾ ਜੀ। ਇਹ ਹਫ਼ਤੇ 'ਚ ਜੀ ਦੋ ਵਾਰੀ ਤਾਂ ਲਾਉਣਾ ਹੀ ਲਾਉਣਾ ਜੀ, ਹੋ ਸਕੇ ਤਾਂ ਤਿੰਨ ਵਾਰੀ ਲਾਉਣਾ ਜੀ ਹਫ਼ਤੇ 'ਚ। ਕਈ ਲਾ ਲੈਂਦੇ ਜੀ ਹਫ਼ਤੇ 'ਚ ਇੱਕ ਵਾਰੀ ਲਾ ਲੈਂਦੇ ਹੈਗੇ ਅਤੇ ਮੁੜ ਕੇ ਕਹਿ ਦਿੰਦੇ ਆ ਸਾਡੇ ਵਾਲ ਕਾਲੇ ਨਹੀਂ ਹੋਏ ਜੀ। ਐਂ ਨਹੀਂ ਜੀ, ਇਹਨੂੰ ਹਫ਼ਤੇ 'ਚ ਦੋ ਵਾਰੀ ਤਾਂ ਜ਼ਰੂਰੀ ਲਾਉਣਾ ਜੀ, ਨਹੀਂ ਤਿੰਨ ਹੋ ਸਕੇ ਤਾਂ ਤਿੰਨ ਵਾਰ ਲਾਓ ਜੀ ਇਹਨੂੰ ਹਫ਼ਤੇ 'ਚ। ਜਦੋਂ ਤੁਸੀਂ ਬਣਾਓਗੇ ਜੀ, ਅੱਧਾ ਕਿਲੋ ਖੋਪੇ ਦਾ ਤੇਲ ਲੈਣਾ ਜੀ ਅਤੇ ਪਾਈਆ ਜੀ, ਪਾਈਆ ਲੈ ਲਿਓ ਜਾਂ ਤਿੰਨ ਸੌ ਗ੍ਰਾਮ ਲੈ ਲਿਓ, ਸੁੱਕੇ ਔਲੇ ਲੈਣੇ ਆ ਜੀ। ਜੇ ਔਲੇ ਮਿਲਦੇ ਆ ਜੀ ਤਾਂ ਵਧ ਗਏ ਜੀ, ਨਹੀਂ ਪੀਸੇ ਹੋਏ ਮਿਲ ਜਾਂਦੇ ਜੀ, ਉਹ ਲੈ ਲਿਓ ਜੀ। ਆਪਾਂ ਨੂੰ ਪੀਸਣ ਦੀ ਲੋੜ ਨਹੀਂ ਪੈਂਦੀ ਫਿਰ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਦਿਓ ਅਤੇ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ ਤੁਹਾਡਾ ਜੀ। ਹਾਂਜੀ, ਆਪਾਂ ਜੀ ਇਹ ਤੇਲ ਹੈ ਕਿ ਜੀ ਔਲਿਆਂ ਦਾ ਅਤੇ ਖੋਪੇ ਦਾ, ਇਹ ਆਪਾਂ ਦਾੜ੍ਹੀ 'ਤੇ ਵੀ ਲਾ ਸਕਦੇ ਹਾਂ ਜੀ। ਦਾੜ੍ਹੀ ਵੀ ਕਾਲੀ ਹੋ ਜਾਂਦੀ ਜੀ ਇਹਦੇ ਨਾਲ। ਮੇਰੀ ਦਾੜ੍ਹੀ 'ਚ ਚਿੱਟੇ ਵਾਲ ਆਉਣ ਲੱਗ ਗਏ ਸੀ, ਵਾਹਵਾ ਦਾੜ੍ਹੀ ਚਿੱਟੀ ਹੋ ਗਈ ਸੀਗੀ ਅਤੇ ਮੈਂ ਵੀ ਇਹ ਤੇਲ ਲਾਇਆ ਸੀਗਾ ਅਤੇ ਮੇਰੀ ਦਾੜ੍ਹੀ ਜੀ ਕਾਲੀ ਹੋ ਗਈ। ਅਤੇ ਇਹ ਤੇਲ ਜੀ ਬੱਚਿਆਂ ਤੋਂ ਲੈ ਕੇ ਨੌਜਵਾਨ, ਬੁੜੇ, ਮਾਤਾ, ਭੈਣਾਂ ਸਾਰੀਆਂ ਸਾਰੇ ਹੀ ਲਾ ਸਕਦੇ ਜੀ। ਮਾਤਾ ਨੂੰ ਖਾਸ, ਮਾਤਾ ਭੈਣਾਂ ਨੂੰ ਖਾਸ ਕਰਕੇ ਬੇਨਤੀ ਹੈ ਜੀ, ਇਹ ਤੇਲ ਜੀ ਉਹ ਹਫ਼ਤੇ 'ਚ ਇੱਕ ਵਾਰੀ ਲਾਉਂਦੀਆਂ ਨੇ, ਫਿਰ ਕਹਿ ਦਿੰਦੀਆਂ ਸਾਡੇ ਵਾਲ ਕਾਲੇ ਨਹੀਂ ਹੋਏ। ਅਤੇ ਉਹਨਾਂ ਨੂੰ ਮਾਤਾ ਭੈਣਾਂ ਨੂੰ ਕਹਿੰਦਾ ਮੈਂ ਵੀ ਇਹ ਤੇਲ ਹਫ਼ਤੇ 'ਚ ਦੋ ਵਾਰੀ ਤਾਂ ਜ਼ਰੂਰ ਲਾਇਆ ਕਰੋ ਜੀ, ਦੋ ਵਾਰੀ ਨਹੀਂ ਨਾ ਤਿੰਨ ਵਾਰੀ ਤਾਂ ਲਾਇਆ ਹੀ ਕਰੋ ਜੀ। ਦੋ ਵਾਰੀ ਤਾਂ ਜ਼ਰੂਰੀ ਹੈ ਜੀ ਲਾਉਣਾ, ਫੇਰ ਕਾਲੇ ਹੁੰਦੇ ਆ ਵਾਲ ਜੀ ਆਪਣੇ। ਅਤੇ ਇਹ ਤੇਲ ਘੰਟਾ ਪਹਿਲਾਂ ਲਾਉਣਾ ਪੈ ਪੈਂਦਾ ਜੀ, ਘੰਟਾ ਪਹਿਲਾਂ ਲਾਇਓ।
ਨਹਾਉਣ ਤੋਂ ਘੰਟਾ ਪਹਿਲਾਂ ਲਾਉਣਾ ਜੀ ਇਹ ਤੇਲ।
ਠੀਕ ਹੈ ਜੀ।
ਹਾਂਜੀ, ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।
ਧੰਨਵਾਦ ਜੀ।
ਅਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ, ਸ਼ੇਅਰ ਵੀ ਕਰ ਦਿਆ ਕਰੋ। ਆਪਣੀ ਵੀਡੀਓ ਸੋਹਣੀ ਲੱਗੇ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ ਜੀ।